ਤਰਨਤਾਰਨ ਦੀਆਂ ਚਿਮਨੀ ਚੋਣਾ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਵਿੱਚ ਸਿਆਸਤ 'ਚ ਇੱਕ ਵੱਡੀ ਹਲਚਲ ਦੇਖਣ ਨੂੰ ਮਿਲ ਰਹੀ ਹੈ ਦੱਸਦੀ ਹੈ ਕਿ ਆਮ ਆਦਮੀ ਪਾਰਟੀ ਨੇ ਹਰਮੇਸ਼ ਸਿੰਘ ਸੰਧੂ ਨੂੰ ਆਪਣਾ ਉਮੀਦਵਾਰ ਐਲਾਨਿਆ ਹੈ ਉੱਥੇ ਹੀ ਵਿਰੋਧੀ ਧਿਰ ਨੂੰ ਲੈ ਕੇ ਜਿਹੜਾ ਕਿ ਇੱਕ ਸਿੱਧੀ ਜਿਹੜੇ ਕਿ ਚੈਲੰਜ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਦੇਖਣਾ ਹੋਵੇਗਾ ਕਿ ਤਰਨਤਾਰਨ ਤੋਂ ਹਰਮੇਸ਼ ਸਿੰਘ ਸੰਧੂ ਇਸ ਵਾਰ ਬਾਜ਼ੀ ਮਾਰ ਰਗੇ ਜਾਂ ਕੋਈ 4 ایس سیٹ ਦੇ ਉੱਤੇ ਜਿੱਤ ਪ੍ਰਾਪਤ ਕਰੇਗਾ ਲਗਾਤਾਰ ਸਵਾਲ ਬਣਦੇ ਹੋਏ ਨਜ਼ਰ ਆ ਰਹੇ ਨੇ ਹਰਮਿੰਦਰ ਸੰਧੂ ਦਾ ਬਿਆਨ ਸਾਹਮਣੇ ਆ ਰਿਹਾ ਤੇ ਦਸਨੂੰ ਲੈ ਕੇ ਦੂਜੇ ਪਾਸੇ ਵਿਰੋਧੀ ਧਿਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਦੇ ਨਜ਼ਰ ਆ ਰਹੇ ਨੇ ਔਰ ਕੀ ਕੁਝ ਕਹਿਣਾ ਇਹਨਾਂ ਦਾ ਆਓ ਤੁਹਾਨੂੰ ਸੁਣਾਉਨੇ ਆਂ ਕਈ ਵਾਰਾ ਤੁਹਾਡੇ ਤੱਕ ਗੱਲ ਨਹੀਂ ਆਉਂਦੀ ਸਰਸਰੀ ਗੱਲ ਹੁੰਦੀ ਆ ਪਰ ਜੋ ਅਲਫਾਜ਼ ਤੁਹਾਡੇ ਮੂੰਹੋਂ ਨਿਕਲੇ ਹੋਣ ਉਹ ਪਾਰਟੀਆਂ ਉਹਨੂੰ ਸਰਵੇ ਕਹਿੰਦੀਆਂ ਨੇ ਸੋ ਉਹਦੇ ਵਿੱਚ ਵੀ ਤੁਹਾਡਾ ਬਹੁਤ ਵੱਡਾ ਸਾਥ ਰਿਹਾ ਔਰ ਜਿਤੋਂ ਤੱਕ ਕੰਮਾਂ ਦਾ ਤਾਲਕਾ ਤੇ ਆ ਉਹ ਤੇ ਦੇਖੋ ਆਪਾਂ ਕਰਨੇ ਕਰਨੇ ਆ ਜਿਹੜਾ ਇਨਸਾਨ ਨੂੰ ਤੁਸੀਂ ਚਾਹ ਨਾਲ ਵੋਟਾਂ ਪਾਉਂਦੇ ਜੇ ਭਾਵੇਂ ਉਹ ਸਰਪੰਚ ਸਾਹਿਬ ਹੋਣ ਮੈਂਬਰ ਸਾਹਿਬਾਨ ਹੋਣ ਜਿਹੜੇ ਇਨਸਾਨ ਨੂੰ ਤੁਸੀਂ ਚੁਣਦੇ ਜੇ ਭਾਵੇਂ ਐਮਐਲਏ ਚੁਣਦੇ ਜੇ ਤੁਹਾਡੀਆਂ ਆਸਾਂ ਵੀ ਉਹਦੇ ਤੇ ਹੁੰਦੀਆਂ ਔਰ ਬਗਾਨਿਆਂ ਤੇ ਥੋੜਾ ਆਸਾਂ ਹੋਣੀਆਂ ਜਿੱਥੇ ਚਾਹ ਚਾਹ ਨਾਲ ਵੋਟਾਂ ਪੈਣ ਉਥੇ ਆਸ ਵੀ ਹੁੰਦੀ ਆ ਔਰ ਜਿੱਥੋਂ ਤੱਕ ਮੈਨੂੰ ਮੈਂ ਹੁਣੇ ਗੱਲ ਕਰਨ ਡਿਆ ਸਾਂ ਪਾਇਸਾ ਨਾ ਵੀ ਆਂਦੇ ਵੀ ਤੁਹਾਡੇ ਟਾਈਮ ਦੇ ਇਹ ਸਾਰੀਆਂ ਇਟਾਂ ਉਟਾਂ ਲੱਗੀਆਂ ਸ਼ਾਇਦ ਜਦੋਂ ਉਦੋਂ ਆਪਾਂ ਹੋਣੇ ਸਾਂ ਕਿਉਂ ਜੀ ਸਰਪੰਚ ਸਾਹਿਬ ਇਹੋ ਗੱਲ ਹੈ ਦੇਖੋ ਮੈਨੂੰ ਤੇ ਇੱਕੋ ਇੱਕ ਮੇਰੇ ਮਨ 'ਚ ਖਾਸ਼ ਹੁੰਦੀ ਸੀ ਕਿ ਆ ਜਿਹੜੇ ਡੇਰਿਆਂ ਤੇ ਅੱਜ ਆ ਡੇਰਿਆਂ ਦਾ ਇਕੱਠਿਆ ਸਾਰੇ ਬਹਿਕਾਂ ਦਾ ਇਕੱਠਿਆ ਤੇ ਜੇ ਇਥੋਂ ਤੱਕ ਆਪਾਂ ਚੱਲ ਕੇ ਆ ਗਏ ਆ ਜਾਂ ਇਥੋਂ ਪੱਕੇ-ਪੱਕੇ ਲੰਘ ਗਏ ਆ ਇਹ ਮੇਰਾ ਖਿਆਲ ਉਦੋਂ ਪਹਿਲੀਆਂ ਦੇ ਵਿੱਚ ਮੇਰਾ ਖਿਆਲ ਇਥੋਂ ਰਸਤੇ ਦੇ ਵਿੱਚੋਂ ਸਾਈਕਲ ਤੇ ਵੀ ਨਹੀਂ ਗੁਜਾ ਸਕਦਾ ਹੁੰਦਾ ਜਿਹੜੇ ਹਾਲਾਤ ਸੀਗੇ ਔਰ ਸਾਰ ਲੋ ਵੱਡੀ ਡਿਮਾਂਡ ਸੀ ਇਸ ਇਲਾਕੇ ਦੀ ਭਾਵੇਂ ਸ਼ੀਨੇ ਵਾਲੇ ਸੀਗੇ ਭਾਵੇਂ ਇਥੋਂ ਵਾਲੇ ਸੀਗੇ ਪਿੰਡ ਨਾਲੋਂ ਪੱਕੇ ਤੌਰ ਤੇ ਤੁਸੀਂ ਕੱਟੇ ਹੁੰਦੇ ਸੀ ਐ ਉਤੋਂ ਦੀ ਘੁੰਮ ਕੇ ਆਉਣਾ ਤੇ ਸ਼ੀਨਿਆਂ ਥਾਣੀ ਫਿਰ ਵਲ ਕੇ ਤੁਸੀਂ ਇੱਥੇ ਪਹੁੰਚਦੇ ਹੁੰਦੇ ਸੀ ਕਿਉਂਕਿ ਪੁੱਚਰ ਖੁਰਦਲਾ ਤੇ ਹਵੇਲੀਆਂ ਦਾ ਇਹ ਆਪਸ ਵਿੱਚ ਇੱਕ ਅਨਖਾਸੂ ਪੈਣ ਕਰਕੇ ਡਿਫੈਂਸ ਦੀ ਡਰੇਨ ਪੈਣ ਕਰਕੇ ਇੱਕ ਲਿੰਕ ਟੁੱਟਾ ਹੁੰਦਾ ਸੀਗਾ ਔਰ ਮੈਨੂੰ ਉਹ ਵੀ ਯਾਦ ਆ 2016 ਦੇ ਵਿੱਚ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਤੇ ਜਿੱਦਣ ਇਲੈਕਸ਼ਨ ਡਿਕਲੇਅਰ ਹੋ ਗਿਆ ਤੇ ਤੁਹਾਡਾ ਡਿਫੈਂਸ ਵਾਲਾ ਪੁਲ ਫੇਰ ਵੀ ਨਹੀਂ ਸੀ ਬਣਿਆ ਪਰ ਇਲੈਕਸ਼ਨ ਡਿਕਲੇਅਰ ਹੋਣ ਤੋਂ ਬਾਅਦ ਮੈਂ ਉਦਣ ਹੀ ਚੈੱਕ ਵੀ ਕਟਾਏ ਤੇ ਮੰਡੀ ਗਨ ਬੋਰਡ ਨੂੰ ਪੈਸੇ ਵੀ ਦਿੱਤੇ ਤੇ ਪਰਮਾਤਮਾ ਦੀ ਮਿਹਰ ਐਸੀ ਹੋ ਗਈ ਵੀ ਪੁਲ ਵੀ ਬਣ ਗਿਆ ਔਰ ਸਾਰੇ ਆਪਾਂ ਇੱਕ ਦੂਜੇ ਨਾਲ ਜੁੜ ਗਏ ਅੱਜ ਮੈਂ ਦੇ ਅੰਗਦ ਹੁਣੀਆਂ ਉਂਡੇ ਸਾਂ ਇੱਕੋ ਕਾਰ ਤੇ ਮੈਂ ਕਿਹਾ ਕਿ ਇਹ ਵੀ ਰੱਬ ਨੇ ਮੇਰੇ ਤੋਂ ਸੇਵਾ ਲੈਣੀ ਸੀ ਤੇ ਚੈੱਕ ਕਟਾਦਾ ਪਰ ਹਾਲਾਂ ਮੈਂ ਉਸ ਗੱਲ ਵੱਲ ਨਹੀਂ ਜਾਣਾ ਚਾਹੁੰਦਾ 2 ਕਰੋੜ 56 ਲੱਖ ਮੈਨੂੰ ਅੱਜ ਵੀ ਚੇਤਾ 2 ਕਰੋੜ 56 ਲੱਖ ਦਾ ਚੈੱਕ ਮੈਂ ਉਸ ਦਿਨ ਕਟਾ ਕੇ ਤੇ ਮੰਡੀਕਰਨ ਬੋਰਡ ਨੂੰ ਦਿੱਤਾ ਸੀ ਪਰ ਜੇ ਮੈਂ ਗੱਲ ਕਵਾਂ ਮੇਰਾ ਮਨ ਨਹੀਂ ਸੀਗਾ ਵੀ ਇਹੋ ਜਿਹਾ ਪੁਲ ਬਣੇ ਇਹ ਪੁਲ ਉਸ ਤਰੀਕੇ ਦਾ ਨਹੀਂ ਬਣਿਆ ਜਿਹੜੇ ਤਰੀਕੇ ਦਾ ਮੈਂ ਚਾਹਉਣਾ ਸੀ ਕਿਉਂਕਿ ਕਈ ਵਿੱਚ ਕੰਮ ਚੱਲ ਪਏ ਹੁਣ ਮੈਂ ਕੀ ਨਾਂ ਲੈਣਾ ਜਿਹੜੇ ਬੰਦੇ ਇੱਥੇ ਤੋਰੀ ਗਏ ਦੁਨੀਆ ਤੋਂ ਨਾਂ ਆਪਾਂ ਕੀ ਲੈਣਾ ਇਹ ਪੁਲ ਐਡਾ ਵਧੀਆ ਬਣ ਜਾਣਾ ਸੀ ਅੰਮ੍ਰਿਤਸਰ ਵਰਗੇ ਫਲਾਈਓਵਰ ਵਰਗਾ ਬਣਦਾ ਸੀ ਇਹ ਪੁਲ ਕੋਈ ਪੈਸਾ ਚੱਜ ਸਵਾਦ ਨਾਲ ਲਾਇਆ ਹੀ ਨਹੀਂ ਕਿਸੇ ਨੇ ਮੁੜ ਕੇ ਪੈਸੇ ਲਿਉਣ ਵਾਲ ਦੇ ਚਲੋ ਆਈ ਜਾਂਦੇ ਨੇ ਖਾਣ ਵਾਲੇ ਬੰਦੇ ਜ਼ਿਆਦਾ ਧਿਆਨ ਪੈ ਗਿਆ ਇਹਨਾਂ ਦਾ ਇਹ ਸਰਕਾਰਾਂ ਦਾ ਖਾਣ ਵਾਲੇ ਬੰਦੇ ਧਿਆਨ ਜ਼ਿਆਦਾ ਪੈ ਗਿਆ ਔਰ ਮੈਂ ਅੱਜ ਤੁਹਾਨੂੰ ਫੇਰ ਇਹ ਗੱਲ ਕਹਿ ਕੇ ਚੱਲਿਆ ਦੇਖੋ ਬੜੀਆਂ ਵੱਡੀਆਂ ਪ੍ਰਾਪਤੀਆਂ ਨੇ ਸੱਭ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਦੀਆਂ ਬਹੁਤ ਵੱਡੀਆਂ ਪ੍ਰਾਪਤੀਆਂ ਮੈਂ ਗਿਣੌਣ ਲੱਗ ਪਾਂ ਤੇ ਮੇਰਾ ਖਿਆਲ ਆ ਸ਼ਾਮ ਪੈ ਚੂਗੀ ਕਿੱਥੇ 10 ਲੱਖ ਦਾ ਬੀਮਾ ਯੋਜਨਾ ਆ ਗਈ ਹੈ ਹੁਣ ਵੇਖੋ ਕਿਸੇ ਭੈਣ ਭਰਾ ਦਾ ਕੋਈ ਇਲਾਜ ਕਰਾਉਣਾ ਹੋਵੇ ਤੇ ਜੇਬਾਂ ਖਾਲੀ ਹੋ ਜਾਂਦੀਆਂ ਜਦੋਂ ਹਸਪਤਾਲਾਂ ਦਾ ਮੂੰਹ ਵੇਖਣਾ ਪੈਂਦਾ ਆ ਜੇਬਾਂ ਕੀ ਘਰ ਖਾਲੀ ਹੋ ਜਾਂਦੇ ਆ ਗਹਿਣਾ ਜਿਹੜਾ ਆ ਉਹ ਵੇਚਣਾ ਤੱਕ ਮੈਂ ਉਹ ਵੀ ਪਰਿਵਾਰ ਵੇਖੇ ਜਿਨ੍ਹਾਂ ਦੇ ਗਹਿਲੇ ਵੀ ਵਿਕ ਗਏ ਆ ਔਰ 10 ਲੱਖ ਰੁਪਈਆ ਸਰਕਾਰ ਨੇ ਆਪ ਜ਼ਿੰਮੇਵਾਰੀ ਚੁੱਕ ਲਈ ਇਹ ਨਹੀਂ ਇੱਕ ਵਾਰੀ ਦੀ ਚੁੱਕੀ ਹਰ ਸਾਲ 10 ਲੱਖ ਦਾ ਬੀਮਾ ਉਸ ਪਰਿਵਾਰ ਲਈ ਹੋਊਗਾ